ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਭ ਤੋਂ ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ 12 ਫਰਵਰੀ 1686 ਈਸਵੀ ਨੂੰ ਮਾਤਾ ਸੁੰਦਰੀ ਜੀ ਦੀ ਪਾਵਨ ਕੁੱਖੋਂ ਹੋਇਆ। ਵੈਸੇ ਕੁਝ ਕੁ ਨੇ 11 ਫਰਵਰੀ 1687 ਵੀ ਲਿਖਿਆ ਹੈ। ਖੈਰ, ਜਦੋਂ ਸਾਹਿਬਜ਼ਾਦਾ ਜੀ ਦਾ ਜਨਮ ਹੋਇਆ, ਉਸ ਵੇਲੇ ਪਾਤਸ਼ਾਹ ਨੇ ਭੰਗਾਣੀ ਦੀ ਜੰਗ ਜਿੱਤੀ ਸੀ। ਇੱਕ ਤੇ ਜੰਗ ਜਿੱਤਣ ਦੀ ਖੁਸ਼ੀ ਤੇ ਦੂਜੀ ਇਧਰ ਸਾਹਿਬਜ਼ਾਦੇ ਦਾ ਜਨਮ। ਮੇਰੇ ਪਾਤਸ਼ਾਹ ਜੀ ਨੂੰ ਖਬਰ ਮਿਲੀ ਤਾਂ ਨਾਮ ਰੱਖਿਆ ਅਜੀਤ ਸਿੰਘ। ਵੈਸੇ ਕੁਝ ਲਿਖਤਾਂ 'ਚ ਜੀਤ ਸਿੰਘ ਤੇ ਰਣਜੀਤ ਸਿੰਘ ਵੀ ਲਿਖਿਆ ਮਿਲਦਾ ਹੈ। ਸਾਲ ਦਾ ਵੀ ਮਤਭੇਦ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬਜ਼ਾਦਾ ਜੀ ਮਹਾਨ ਸੂਰਬੀਰ ਯੋਧੇ ਤੇ ਸੰਤ ਸਿਪਾਹੀ ਸਨ। ਅਨੰਦਪੁਰ ਸਾਹਿਬ ਦੀਆਂ ਜੰਗਾਂ 'ਚ ਹਿੱਸਾ ਲਿਆ, ਵੈਰੀਆਂ ਦੇ ਆਹੂ ਲਾਹਤੇ। ਸਾਧ ਸੰਗਤ ਜੀ, ਇੱਕ ਵਾਰ ਕਿਸੇ ਬ੍ਰਾਹਮਣ ਨੇ ਪੁਕਾਰ ਕੀਤੀ, ਬੇਨਤੀ ਕੀਤੀ, ਕਹਿੰਦਾ ਜੀ ਮੇਰੀ ਘਰਵਾਲੀ ਨੂੰ ਜ਼ਬਰਦਸਤੀ ਪਠਾਣ ਚੁੱਕ ਕੇ ਲੈ ਗਿਆ। ਦੀਨਾ ਨਾਥ ਗਰੀਬ ਨਿਵਾਜ ਦਇਆ ਦੇ ਘਰ ਆਏ, ਆਪਣੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਅਗਵਾਈ 'ਚ ਜਥਾ ਭੇਜਿਆ। ਬ੍ਰਾਹਮਣ ਦੇ ਘਰ ਵਾਲੀ ਛੁਡਾਈ ਤੇ ਨਾਲ ਹੀ ਉਹ ਬੱਸੀ ਦੇ ਪਠਾਣ ਨੂੰ ਡੰਡ ਦਿੱਤਾ, ਸੋਧਾ ਲਾਇਆ ਉਹਦਾ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਸਮੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਬੜੀ ਜ਼ਿੰਮੇਵਾਰੀ ਨਿਭਾਈ। ਸਾਧ ਸੰਗਤ ਜੀ, ਹਰ ਵੇਲੇ ਗੁਰੂ ਪਿਤਾ ਦੇ ਹੁਕਮ ਦੀ ਪਾਲਣਾ ਕਰਦੇ ਰਹੇ। ਜਦੋਂ ਹਿੰਦੂ ਰਾਜੇ, ਮੁਗਲ ਨਵਾਬ ਕਸਮਾਂ ਤੋੜ ਕੇ ਸਿਰ ਚੜ੍ਹ ਆਏ ਤਾਂ ਪਰਿਵਾਰ ਵਿਛੋੜਾ ਹੋਇਆ। ਸਰਸਾ ਦੇ ਕੰਢੇ ਬੜਾ ਭਿਆਨਕ ਜੰਗ ਹੋਇਆ। ਤਾਂ ਉਸ ਸਮੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੈਰੀ ਸਾਹਮਣੇ ਆਪਣੇ ਜਥੇ ਸਮੇਤ ਦੀਵਾਰ ਬਣ ਕੇ ਖੜ੍ਹ ਗਏ। ਸਰਸਾ ਪਾਰ ਕੀਤੀ।
ਗੁਰੂ ਪਿਆਰੀ ਸਾਧ ਸੰਗਤ ਜੀ, 1704 ਈਸਵੀ ਚ ਚਮਕੌਰ ਦੀ ਜੰਗ ਵਿੱਚ ਜੋ ਸੂਰਬੀਰਤਾ ਵਿਖਾਈ, ਉਹ ਲਾਸਾਨੀ ਤੇ ਅਦੁੱਤੀ ਹੈ, ਲੂੰ ਕੰਡੇ ਖੜ੍ਹੇ ਕਰਨ ਵਾਲੀ ਹੈ। ਗੁਰੂ ਪਿਤਾ ਦਾ ਥਾਪੜਾ ਲੈ ਕੇ ਜਦੋਂ ਜੰਗ ਵਿੱਚ ਆਏ, ਤੀਰਾਂ ਦੀ ਵਰਖਾ ਤੋਂ ਬਾਅਦ ਹੱਥ ਵਿੱਚ ਬਰਛੀ ਲੈ ਲਈ। ਕਵੀ ਸੈਨਾਪਤੀ ਜੀ ਲਿਖਦੇ ਨੇ, ਜਦੋਂ ਸਾਹਿਬਜ਼ਾਦਾ ਜੀ ਬਰਛੀ ਨਾਲ ਵੈਰੀ ਦੇ ਸੀਨੇ ਪਰੋਂਦੇ ਸੀ ਤਾਂ ਦੁਸ਼ਮਣ ਵੇਖ ਵੇਖ ਥਰ ਥਰ ਕੰਬਦੇ, ਕਹਿੰਦੇ, "ਯਾ ਖੁਦਾ, ਬਚਾ ਇਸ ਤੋਂ।" ਬੜਾ ਸੋਹਣਾ ਲਿਖਿਆ ਦੋਹਰਾ। ਲੇਤ ਪਰੋਏ ਪਠਾਨ ਕੋ ਸਭ ਹਨ ਸਾਂਗ ਦਿਖਰਾਏ, ਦੇਖਤ ਹੀ ਸਭ ਕਹਿਤ ਹੈ, ਅਰੇ ਖੁਦਾਏ, ਖੁਦਾਏ। ਦੁਸ਼ਮਣ ਦੀ ਤੋਬਾ ਤੋਬਾ ਕਰਾਤੀ। ਆਪਣੇ ਵੱਡੇ ਫਰਜ਼ੰਦ ਨੂੰ ਜੰਗ 'ਚ ਜੂਝਦਿਆਂ ਵੇਖ ਚਮਕੌਰ ਦੀ ਗੜ੍ਹੀ ਤੇ ਖੜ੍ਹੇ ਪੁੱਤਰਾਂ ਦੇ ਦਾਨੀ ਕਲਗੀਆਂ ਵਾਲੇ ਪਾਤਸ਼ਾਹ ਨੇ ਉੱਚੀ ਆਵਾਜ਼ 'ਚ ਕਿਹਾ ਸੀ, ਜੋ ਜੋਗੀ ਅੱਲਾ ਯਾਰ ਖਾਂ ਬੜਾ ਸੋਹਣਾ ਲਿਖਦਾ ਹੈ, "ਸ਼ਾਬਾਸ਼ ਪਿੱਸਰ, ਕਿਆ ਖੂਬ ਲੜੇ ਹੋ, ਹਾਂ, ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ।" ਜਿਸ ਦਾ ਮਤਲਬ ਹੈ, ਪੁੱਤਰ ਜੀ ਸ਼ਾਬਾਸ਼, ਸ਼ਾਬਾਸ਼, ਬਹੁਤ ਖੂਬ ਯੁੱਧ ਕੀਤਾ ਹੈ। ਤੁਹਾਡਾ ਜੂਝਣਾ ਵੀ ਏਦਾਂ ਹੀ ਬਣਦਾ ਹੈ, ਕਿਉਂਕਿ ਤੁਸੀਂ ਸਾਡੇ ਵੱਡੇ ਫਰਜ਼ੰਦ ਹੋ, ਵੱਡੇ ਪੁੱਤਰ ਹੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਸੇ ਮਹਾਬਲੀ ਸੂਰਬੀਰ ਸੰਤ ਸਿਪਾਹੀ ਕਲਗੀਆਂ ਵਾਲੇ ਪਾਤਸ਼ਾਹ ਦੇ ਵੱਡੇ ਫਰਜ਼ੰਦ, ਮਾਤਾ ਸੁੰਦਰੀ ਜੀ ਦੇ ਲਾਲ sahibzada ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਕੋਟਾਨ ਕੋਟ ਮੁਬਾਰਕਾਂ ਜੀ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।